Inconvenience caused is deeply regretted. Thank you. Amritsar Darbhanga Amritsar to Jammu, Saharanpur, Gorakhpur, Dehradun, Darbhanga to Jhansi. Platform number ਦੋ ਤੇ ਪਹੁੰਚਣ ਦਾ ਅਨੁਮਾਨ ਹੈ। ਧੰਨਵਾਦ।
इधर आओ, थोड़ा चलते जाओ आगे।
ਭਾਜੀ, ਦੱਸੋ, ਤੁਸੀਂ ਅੱਜ ਡਿਮਾਂਡ ਰੱਖੀ ਹੈ, ਕੀ ਮੇਨ ਡਿਮਾਂਡ ਕੀ ਰੱਖੀ ਹੈ?
ਅੱਜ ਅਸੀਂ ਜਲੰਧਰ ਦੇ ਵਿੱਚ ਜੋ ਐਸਕੇਲੇਟਰਸ ਨਹੀਂ ਹੈਗੇ, ਉਹਨਾਂ ਦੀ ਡਿਮਾਂਡ ਅਸੀਂ ਰੱਖੀ ਹੈ, ਕਿਉਂਕਿ ਇਹਦੇ ਲਈ ਜੋ ਸੀਨੀਅਰ ਸਿਟੀਜ਼ਨਸ ਨੇ ਔਰ ਜੋ ਕੁਝ ਹੈਂਡੀਕੈਪ ਨੇ, ਐਨ ਆਰ ਆਈਜ਼ ਲੋਕ ਆਉਂਦੇ ਨੇ, ਉਹਨਾਂ ਨੂੰ ਬਹੁਤ ਸਮੱਸਿਆ ਆਉਂਦੀ ਹੈ, ਕਿਉਂਕਿ ਸ਼ਤਾਬਦੀ ਐਕਸਪ੍ਰੈਸ ਦੇ ਵਿੱਚ ਕਾਫੀ ਐਨ ਆਰ ਆਈਜ਼ ਜੋ ਸਫ਼ਰ ਕਰਦੇ ਨੇ ਔਰ ਉਹਨਾਂ ਨੂੰ ਬਹੁਤ ਦਿੱਕਤ ਆਉਂਦੀ ਹੈ, ਔਰ ਹੈਂਡੀਕੈਪ ਨੂੰ, ਐਨ ਆਰ ਆਈ ਆਪਣੇ ਸੀਨੀਅਰ ਸਿਟੀਜ਼ਨਸ ਨੂੰ ਬਹੁਤ ਦਿੱਕਤ ਆਉਂਦੀ ਹੈ। ਅਸੀਂ ਉਹਨਾਂ ਨੂੰ ਮੰਗ ਰੱਖੀ ਹੈ ਔਰ ਉਹਨਾਂ ਨੇ ਸਾਨੂੰ ਇਹ ਆਸ਼ਵਾਸਨ ਦਿੱਤਾ ਹੈ ਕਿ ਉਹ ਮੰਗ ਜਲਦ ਤੋਂ ਜਲਦ ਪੂਰੀ ਕੀਤੀ ਜਾਵੇਗੀ, ਔਰ ਉਹਨਾਂ ਨੇ ਵੀ ਸਾਨੂੰ ਦੱਸਿਆ ਹੈ ਕਿ ਇਹ ਪਾਸ ਹੋ ਚੁੱਕਿਆ ਹੈ ਔਰ ਜਲਦ ਤੋਂ ਜਲਦ ਐਸਕੇਲੇਟਰ ਇੱਥੇ ਜਲੰਧਰ ਦੇ ਵਿੱਚ ਲੱਗ ਜਾਏਗਾ।
ਜਿਸ ਤਰ੍ਹਾਂ ਕਿ ਤੁਹਾਨੂੰ ਉਹਨਾਂ ਨੇ ਕਿਹਾ ਕਿ ਪਾਸ ਹੋ ਚੁੱਕਿਆ, ਤੇ ਤੁਹਾਨੂੰ ਕੀ ਲੱਗਦਾ ਕਿ ਕਿੰਨੀ ਦੇਰ ਤੱਕ ਤਿਆਰ ਹੋ ਜਾਏਗਾ?
ਅਸਾਂ ਉਹਨੂੰ ਪੁੱਛਿਆ ਸੀਗਾ, ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਮੋਸਟ ਪ੍ਰੋਬੇਬਲੀ ਇਸੇ ਹੀ ਬਜਟ ਸੈਸ਼ਨ ਦੇ ਵਿੱਚ ਇਹ ਪ- ਅ, ਲੱਗਣ ਦੀ ਅ, ਪੂਰੀ ਕੋਸ਼ਿਸ਼ ਕਰਨਗੇ ਉਹ। ਜਲਦ ਤੋਂ ਜਲਦ ਉਹਨਾਂ ਨੇ ਆਸ਼ਵਾਸਨ ਦਿੱਤਾ ਹੈ, ਮਹੀਨੇ ਦੋ ਮਹੀਨੇ ਦੇ ਵਿੱਚ ਹੀ ਉਹਨਾਂ ਨੇ ਸਾਨੂੰ ਇੰਨਾ ਟਾਈਮ ਦਿੱਤਾ ਹੈ।
ਠੀਕ ਹੈ ਭਾਜੀ।
से चलकर सहारनपुर, लखनऊ के रास्ते हावड़ा को जाने वाली अपने निर्धारित समय क्रमांक दो पर पहुंचने की संभावना है। धन्यवाद। May I have your attention? From Amritsar to Howrah via Saharanpur, Lucknow is running on time. It is expected to arrive here at nineteen. Express, Nanded to Chandigarh, Panipat, Ambala, Dehradun, Amritsar to Jalandhar अपने कृपया ध्यान दीजिए।
इधर आओ, थोड़ा चलते जाओ आगे। चलेगी फिरोजपुर के लिए गाड़ी।
ਨਹੀਂ, ਉਹ ਨਿਕਲ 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 ਬਾਹਰ ਨਿਕਲ ਕੇ ਨਾ।
ਤੁਸੀਂ ਉੱਥੇ ਕਮੇਟੀ ਲੈ ਗਏ ਨੂੰ ਤੁਹਾਡੇ ਸਿਰ ਤੇ ਮੈਂ ਨਹੀਂ ਨਹੀਂ।
फिरोजपुर से चलकर अमृतसर की ओर जाने के लिए सवारी गाड़ी तीन पर पहुंचे। फिरोजपुर से चलकर अमृतसर की ओर जाने के लिए सवारी गाड़ी प्लेटफॉर्म नंबर तीन पर आ रही है।
ਰਾਜੂ।
ਠੀਕ ਹੈ ਭਾਜੀ, ਦੱਸੋ ਇੱਥੇ ਤੁਸੀਂ ਕੀ ਕਰਨਾ ਹੈ?
ਇਹ ਸਰ, ਅਸੀਂ ਸਟੇਸ਼ਨ ਤੇ ਕੁਲੀ ਦਾ ਕੰਮ ਕਰਦੇ ਹਾਂ। ਸਾਡੀਆਂ ਕੁਝ ਮੰਗਾਂ ਸੀ, ਅਸੀਂ ਉਹ ਮੰਗ ਪੱਤਰ ਦੇਣ ਆਏ ਸੀ ਸਾਹਿਬ ਜੀ ਨੂੰ ਤੇ ਉਹ ਸਾਨੂੰ ਮਿਲਣ ਦਾ ਤਾਂ ਟਾਈਮ ਨਹੀਂ ਦਿੱਤਾ, ਪਰ ਅਸੀਂ ਅੰਦਰ ਮੰਗ ਪੱਤਰ ਦੇ ਦਿੱਤਾ ਉਹਨਾਂ ਨੂੰ।
ਕੀ ਮੰਗਾਂ ਕੀ ਸੀ ਤੁਹਾਡੀ?
ਮੰਗਾਂ ਸੀ ਕਿ ਇੱਕ ਤਾਂ ਸਾਡਾ ਜਿਹੜਾ ਰੈਸਟ ਰੂਮ ਹੈ, ਉਹਦੇ 'ਚ ਨਾ ਕੋਈ ਪੱਖਾ ਲੱਗਾ, ਠੀਕ ਹੈ ਜੀ, ਨਾ ਉੱਥੇ ਪਾਣੀ, ਨਾ ਲੈਟਰਿਨ, ਨਾ ਬਾਥਰੂਮ। ਤੇ ਜਿੱਥੇ ਆਪਾਂ ਨੰਬਰ ਗਿਣਦੇ ਬਾਹਰ, ਜਿੱਥੇ ਯਾਤਰੀ ਦਾ ਵੇਟ ਕਰਦੇ ਆ ਕੇ, ਉੱਥੇ ਕੋਈ ਸ਼ੈੱਡ ਨਹੀਂ ਹੈ। ਬਾਰਿਸ਼ ਦੇ ਵਿੱਚ ਸਾਨੂੰ ਬਾਹਰ ਹੀ ਬਹਿਣਾ ਪੈਂਦਾ ਤੇ ਧੁੱਪੇ ਵੀ ਸਾਨੂੰ ਬਾਹਰ ਬਹਿਣਾ ਪੈਂਦਾ, ਠੀਕ ਹੈ ਜੀ। ਤੇ
ਕੀ ਕਹਿਣਾ ਜੀ, ਤੁਹਾਨੂੰ ਅੱਜ ਮਿਲੇ ਨਹੀਂ ਹੈ?
ਹਾਂਜੀ ਸਰ, ਪਹਿਲਾਂ ਅਸੀਂ ਇੱਥੇ ਬਾਹਰ ਗੇਟ ਤੇ ਖੜੇ ਰਹੇ ਹਾਂ। ਜਿਹੜੇ ਸਾਡਾ ਨੰਬਰ ਆ, ਉਦੋਂ ਨੂੰ ਉੱਠ ਕੇ ਇੱਧਰ ਆ ਗਏ ਤੇ ਸਾਨੂੰ ਤਾਂ ਪਰੇਸ਼ਾਨੀ ਤਾਂ ਹੋਈ ਆ ਵੀ ਅਸੀਂ ਮੰਗ ਪੱਤਰ ਦੇਣਾ ਸੀ, ਜਿਹੜੀ ਵੀ ਸਾਡੀ ਗੱਲ ਸੀ ਬਾਈ ਫੇਸ ਅਸੀਂ ਗੱਲ ਕਰਨੀ ਸੀ ਵੀ ਨਾ ਤਾਂ ਸਾਡੇ ਕੋਲ ਉੱਥੇ ਕੋਈ ਪਾਣੀ ਦੀ ਕੋਈ ਸੁਵਿਧਾ ਹੈਗੀ ਹੈ, ਨਾ ਕੋਈ ਲੈਟਰਿੰਗ ਬਾਥਰੂਮ, ਉੱਪਰੋਂ ਅਹ, ਜਿਹੜੀਆਂ ਚਾਦਰਾਂ ਹੈਗੀਆਂ, ਚਾਦਰਾਂ ਟੁੱਟੀਆਂ ਹੋਈਆਂ। ਹਾਂਜੀ, ਤੇ ਪਾਸ ਸਾਲ ਚ ਜਿਹੜੇ ਮਿਲਦੇ ਹੈਗੇ ਆ, ਪੂਰੀ ਫੈਮਿਲੀ ਦਾ ਪਾਸ।
ਜਿਵੇਂ ਕਿ ਦੇਖੋ, ਤੁਹਾਨੂੰ ਮਿਲੇ ਨਹੀਂ ਹੈ, ਮੰਗ ਪੱਤਰ ਲੈ ਲਿਆ।
ਹਾਂਜੀ ਸਰ। ਹਾਂਜੀ।
ਜੇ ਤੁਹਾਨੂੰ ਮਿਲੇ ਨਹੀਂ, ਮੰਗ ਪੱਤਰ ਦਿੱਤਾ, ਕੀ ਲੱਗਦਾ ਤੁਹਾਨੂੰ ਉਮੀਦ ਹੈ ਕਿ ਕੋਈ ਅ, ਤੁਹਾਡੀ ਗੱਲ ਸੁਣੀ ਜਾਏਗੀ?
ਦੇਖੋ ਜੀ, ਸੁਣੀ ਤਾਂ ਜਾਏਗੀ ਜੀ। ਵੈਸੇ ਦੇਖੋ ਹੁਣ ਕਿੱਦਾਂ ਦੇ ਕੀ ਕਰਦੇ, ਇਹ ਅਣਗੌਰ ਜਿਹਾ ਹੀ ਹੋ ਗਿਆ ਵੈਸੇ। ਜੇ ਆਪਾਂ ਤਾਂ ਮਿਲਣ ਦੇ ਆਏ ਸੀਗੇ ਵੀ ਚਲੋ ਉਹਨਾਂ ਨੂੰ ਮਿਲਾਂਗੇ, ਪਰ ਸਾਡਾ ਮੇਲ ਨਹੀਂ ਹੋਇਆ ਉਹਨਾਂ ਨੇ। ਉਹ ਉਧਰੋਂ ਦੂਜੇ ਰੂਮ ਚੋਂ ਨਿਕਲ ਕੇ ਫਟਾਫਟ ਅੰਦਰ ਗੱਡੀ 'ਚ ਆ ਗਏ ਤੇ ਆਪਾਂ ਗੱਡੀ ਦੇ ਬਾਹਰ ਖੜੇ ਆ ਜੀ। ਸਾਡਾ ਮੇਲ ਨਹੀਂ ਹੋਇਆ ਉਹਨਾਂ ਨਾਲ।
अमृतसर की ओर जाने वाली सवारी गाड़ी कुछ ही देर में प्लेटफॉर्म नंबर तीन पर आ रही है। जो यात्री करतारपुर, जंडियाला, ब्यास, अमृतसर।
Amritsar Ludhiana platform ਸੱਤ ਚਾਰ ਛੇ ਚਾਰ ਰੇਲ Amritsar Jalandhar Ludhiana Beas Amritsar Ludhiana platform ਤਿੰਨ ਤੇ कृपया ध्यान दीजिए, गाड़ी सात चार छः चार जलंधर अमृतसर तीन जलंधर से जलंधर
ਟੈਕਸੀ ਦਾ ਹੋ ਜਾਏਗਾ ਨਾ।
ਇੱਕ ਬੰਦੇ ਦੇ ਨਾਲ ਕਿੰਨੇ ਬੰਦਿਆਂ ਨੂੰ ਪਰੇਸ਼ਾਨੀ।
निर्धारित समय से चल रही है। इसके धन्यवाद। May I have your Amritsar to Chandigarh Ludhiana Ludhiana is running on time. पर पहुंचने की संभावना है। आपको हुई असुविधा के लिए हमें खेद है। धन्यवाद। May I have your attention, please? Train number one eight
sir ਖੜੇ ਹੋ ਕੇ ਦੇਣਾ।
ਗੁਲਸ਼ਨ ਸਾਹਿਬ, ਗੁਲਸ਼ਨ ਸਾਹਿਬ, ਬਿਲਕੁਲ ਹਲੀ ਰਹਿਣ ਦੋ।
ਚਾਚਾ, ਚਾਚਾ।
ਗੋਇਲ ਜੀ ਦਾ ਦੇਖੀਏ। ਗੁਲਸ਼ਨ ਜੀ।
ਚੌਧਰੀ ਸਾਹਿਬ, ਚੌਧਰੀ ਸਾਹਿਬ, ਥੋੜਾ ਅੱਗੇ ਹੋ ਕੇ ਬੈਠੋ ਤੁਸੀਂ। ਐ ਕਰੋ, ਜੀਐਮ ਸਾਹਿਬ ਵੱਲ ਫੇਸ ਕਰੋ। ਹਾਂਜੀ ਸਰ, ਥੋੜਾ ਜਿਹਾ ਤੁਸੀਂ ਅੱਗੇ ਹੋ ਜਾਓ।
ਹਾਂਜੀ ਸਰ, ਸਾਹਮਣੇ ਜੀ, ਸਾਹਮਣੇ ਦੇਖਿਓ ਚੌਧਰੀ ਸਾਹਿਬ।
ਖੜੇ ਹੋ ਕੇ ਦੇ ਦਿਓ।
ਰਹਿਣ ਦਿਓ, ਰਹਿਣ ਦਿਓ ਸਰ। ਠੀਕ ਹੈ ਸਰ, ਸਾਹਮਣੇ।
ਅੱਜ ਅਸੀਂ ਜੀਐਮ ਸਾਹਿਬ ਨੂੰ ਜੋ ਮੈਂ
ਹਾਂਜੀ ਸਰ।
ਹਾਂ ਸਰ, ਦੱਸੋ, ਅੱਜ ਜੀਐਮ ਆਏ ਸੀ, ਤੁਸੀਂ ਕੀ ਕੀ ਡਿਮਾਂਡ?
ਅੱਜ ਨਾਰਦਰਨ ਰੇਲਵੇ ਦੇ ਜੀਐਮ ਨੇ ਇੱਥੇ ਵਿਜ਼ਿਟ ਕੀਤਾ ਤੇ ਮੈਂ ਆਪਣੀ ਜਲੰਧਰ ਪਾਰਲੀਮੈਂਟ ਕੰਸਟੀਚੁਐਂਸੀ ਦੀਆਂ ਜਿਹੜੀਆਂ ਰੇਲਵੇ ਦੀਆਂ ਰਿਕੁਆਇਰਮੈਂਟਸ ਹੈ, ਉਹ ਉਹਨਾਂ ਨੂੰ ਲਿਖ ਕੇ ਵੀ ਦਿੱਤੀਆਂ, ਉਹਨਾਂ ਨਾਲ ਡਿਸਕਸ ਵੀ ਕੀਤਾ, ਕਿਉਂਕਿ ਜਲੰਧਰ ਸਿਟੀ ਰੇਲਵੇ ਸਟੇਸ਼ਨ ਜਿਹੜਾ ਹੈ, ਬੜਾ ਇੰਪੋਰਟੈਂਟ ਰੇਲਵੇ ਸਟੇਸ਼ਨ ਹੈ। ਜਲੰਧਰ ਦੀ ਆਪਣੀ ਬਹੁਤ ਮਹੱਤਤਾ, ਕਿਉਂਕਿ ਇੱਥੇ ਬਹੁਤ ਸਾਰੀ ਇੰਡਸਟਰੀ ਹੈ, ਹੈਂਡ ਟੂਲ ਇੰਡਸਟਰੀ ਹੈ, ਰਬਰ ਇੰਡਸਟਰੀ ਹੈ, ਦੂਸਰੀ ਲੈਦਰ ਇੰਡਸਟਰੀ ਹੈ, ਸਪੋਰਟਸ ਇੰਡਸਟਰੀ ਹੈ, ਪ੍ਰੈਸ ਸੈਂਟਰ ਹੈ, ਸੈਂਟਰ ਆਫ ਸਟੇਟ ਹੈ, ਸੂਬੇ ਦਾ ਜਿਹੜਾ ਸੈਂਟਰ ਹੈ। ਇਸ ਕਰਕੇ ਇੱਥੇ ਬਹੁਤ ਜਿਹੜੇ ਲੋਕ ਪੈਸੇਂਜਰ ਹੈਗੇ, ਐਨ ਆਰ ਆਈ ਬੈਲਟ ਹੈ। ਸੋ ਇਸ ਕਰਕੇ ਇਹਦੀ ਜ਼ਰੂਰਤ ਹੈ ਕਿ ਜਿਹੜਾ ਜਲੰਧਰ ਸਿਟੀ ਰੇਲਵੇ ਸਟੇਸ਼ਨ ਹੈ, ਇਸ ਨੂੰ ਅਪਗ੍ਰੇਡ ਕਰਨ ਨੂੰ ਮੈਂ ਕਿਹਾ ਕਿ ਇਸ ਨੂੰ ਅਪਗ੍ਰੇਡ ਕਰਕੇ ਇੱਥੇ ਸਾਰੀਆਂ ਫੈਸਿਲਿਟੀਆਂ, ਮਾਡਰਨ ਟੈਕਨੋਲੋਜੀ ਦੀਆਂ ਜਿਹੜੇ ਫੈਸਿਲਿਟੀਆਂ ਹੈ, ਉਹ ਇੱਥੇ ਪ੍ਰੋਵਾਈਡ ਕੀਤੀਆਂ ਜਾਣ। ਜਿਹੜਾ ਕੋਈ ਇੱਕ ਫੁੱਟ ਓਵਰ ਬ੍ਰਿਜ ਹੈ, ਉਹ ਬਣਾਇਆ ਜਾਏ, ਇੱਕ ਜਿਹੜਾ ਪਲੇਟਫਾਰਮ ਨੰਬਰ ਇੱਕ ਹੈ, ਉਸ ਦੀ ਜਿਹੜੀ ਸ਼ੈਲਟਰ ਹੈ, ਉੱਥੇ ਹਾਨੀ ਬਾਰਿਸ਼ ਵਿੱਚ ਲੋਕ ਭਿੱਜਦੇ, ਉਹਨੂੰ ਐਕਸਟੈਂਡ ਕੀਤਾ ਜਾਏ। ਵੇਟਿੰਗ ਹਾਲਸ ਜਿਹੜੇ ਉਹ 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 ਬਣਾਏ ਜਾਣ। ਸੋ ਇਹ ਸਾਰੀਆਂ ਜਿਹੜੀਆਂ ਮਾਡਰਨ ਅਮੈਨਿਟੀਜ਼ ਉਹਨਾਂ ਨੂੰ ਬਣਾਉਣ ਵਾਸਤੇ ਕਿਹਾ। ਔਰ ਕਿਉਂਕਿ ਟ੍ਰੈਫਿਕ ਬਹੁਤ ਹੈ, ਇਸ ਕਰਕੇ ਇਹ ਵੀ ਮੰਗ ਕੀਤੀ ਕਿ ਇੱਕ ਹੋਰ ਪਲੇਟਫਾਰਮ, ਚਾਰ ਨੰਬਰ ਪਲੇਟਫਾਰਮ ਇੱਥੇ ਬਣਾਇਆ ਜਾਏ ਔਰ ਇੱਥੇ ਦਾ ਜਿਹੜਾ ਪਾਣੀ ਦਾ ਨਿਕਾਸ ਹੈ, ਜਿਹੜਾ ਕਿ ਨਾਲ ਦੇ ਮੁਹੱਲਿਆਂ 'ਚ ਜਾਂਦਾ, ਉਹਦਾ ਵੀ ਪ੍ਰਬੰਧ ਕੀਤਾ ਕੀਤਾ ਜਾਏ। ਇਹ ਜਲੰਧਰ ਰੇਲਵੇ ਸਟੇਸ਼ਨ ਬਾਰੇ ਮੰਗ ਕੀਤੀ ਹੈ। ਜਲੰਧਰ ਸ਼ਹਿਰ ਵਿੱਚ ਬਹੁਤ ਸਾਰੇ ਐਸੇ ਰੇਲਵੇ ਕ੍ਰਾਸਿੰਗ ਹੈ ਜਿੱਥੇ ਕਿ ਬਹੁਤ ਕੰਜੈਸ਼ਨ ਹੋ ਜਾਂਦੀ ਟ੍ਰੈਫਿਕ ਦੀ, ਜਿਹਦੇ ਵਿੱਚੋਂ ਚੁਗਿੱਟੀ ਜਿਹੜਾ ਰੇਲਵੇ ਕ੍ਰਾਸਿੰਗ ਹੈ, ਗੁਰੂ ਜਿਹੜਾ ਗੁਰੂ ਨਾਨਕਪੁਰਾ ਜਿਹੜਾ ਉਹ ਜਿਹੜਾ ਹੈ, ਉਹ ਇਸ ਰੇਲਵੇ ਕ੍ਰਾਸਿੰਗ ਹੈ, ਡਿਫੈਂਸ ਕਲੋਨੀ, ਰਾਮਨਗਰ, ਇਹ ਜਿਹੜੇ ਸ਼ਹਿਰ ਦੇ ਜਿਹੜੇ ਆ, ਉੱਥੇ ਉਹਨਾਂ ਨੂੰ ਕਿਹਾ ਵੀ ਓਵਰ ਬ੍ਰਿਜ ਬਣਾਏ ਜਾਏ। ਇਸੇ ਤਰ੍ਹਾਂ ਜਲੰਧਰ ਦੇ ਜਿਹੜੇ ਬਾਹਰਲੀ ਬਾਹਰੀ ਖੇਤਰ ਹੈ, ਜਿਹਨਾਂ ਵਿੱਚੋਂ ਫਿਲੌਰ ਤੋਂ ਜਿਹੜੀ ਨੂਰਮਹਿਲ ਨੂੰ ਸੜਕ ਜਾਂਦੀ ਹੈ ਨਕੋਦਰ ਨੂੰ, ਤੇ ਬਹੁਤ ਵੱਡਾ ਟ੍ਰੈਫਿਕ ਹੈ, ਉੱਥੇ ਵੀ ਓਵਰ ਬ੍ਰਿਜ ਬਣਾਉਣ ਨੂੰ ਕਿਹਾ। ਔਰ ਗੁਰਾਇਆਂ ਤੋਂ ਰੁੜਕਾ ਕਲਾਂ ਨੂੰ ਜਿਹੜੀ ਸੜਕ ਜਾਂਦੀ ਹੈ, ਉੱਥੇ ਕੋਈ ਅਰਾਊਂਡ ਅੱਸੀ ਨੱਬੇ ਗੱਡੀਆਂ ਰੋਜ਼ ਰੁਕਦੀਆਂ ਇਹਨਾਂ ਸਟੇਸ਼ਨਾਂ ਤੋਂ ਕ੍ਰਾਸ ਕਰਦੀਆਂ ਇਸ ਲਾਈਨ ਤੋਂ, ਤੇ ਜਿਹੜਾ ਰੇਲਵੇ ਫਾਟਕ ਹੈ ਉਹ ਹਮੇਸ਼ਾ ਬੰਦ ਰਹਿੰਦਾ। ਇਹ ਵੀ ਕਿਹਾ ਵੀ ਗੁਰਾਇਆਂ ਤੋਂ ਰੁੜਕਾ ਕਲਾਂ ਨੂੰ ਵੀ ਇੱਕ ਓਵਰ ਬ੍ਰਿਜ ਜਿਹੜਾ ਬਣਾਇਆ ਜਾਏ। ਇਸੇ ਤਰ੍ਹਾਂ ਭੋਗਪੁਰ ਰੇਲਵੇ ਸਟੇਸ਼ਨ ਹੈ, ਉੱਥੇ ਨਵਾਂ ਡਿਵੈਲਪ ਹੋਇਆ ਪਰ ਉੱਥੇ ਕੋਈ ਗੱਡੀ ਨਹੀਂ ਰੁਕਦੀ। ਇੱਕ ਕਸ਼ਮੀਰ ਰੁਕਦੀ ਸੀ, ਉਹ ਬੰਦ ਹੋ ਗਈ ਹੈ। ਇਹ ਵੀ ਮੈਂ ਕਿਹਾ ਵੀ ਉਹਨੂੰ ਉੱਥੇ ਪੰਜ ਚਾਰ ਗੱਡੀਆਂ ਜਿਹੜੀਆਂ ਸਪੈਸ਼ਲ ਉਹ ਰੋਕਣ। ਇਸੇ ਤਰ੍ਹਾਂ ਕਰਤਾਰਪੁਰ ਇੱਕ ਟ੍ਰੇਨ ਰੋਕਣ ਨੂੰ ਕਿਹਾ, ਜਿਹੜੀ ਸੁਪਰ ਫਾਸਟ ਟ੍ਰੇਨ ਹੈ, ਸਵੇਰੇ ਸ਼ਾਮ ਉੱਥੇ ਰੁਕੇ। ਇਸੇ ਤਰ੍ਹਾਂ ਗੁਰਾਇਆਂ ਵਿੱਚ ਹਰਿਦੁਆਰ ਜਿਹੜੀ ਮੇਲ ਹੈ ਅੰਮ੍ਰਿਤਸਰ ਹਰਿਦੁਆਰ, ਉਹ ਰੋਕਣ ਨੂੰ ਕਿਹਾ। ਛੱਤੀਸਗੜ੍ਹ ਨੂੰ ਜਿਹੜੀ ਜਾਂਦੀ ਹੈ ਉਹ ਰੋਕਣ ਨੂੰ ਕਿਹਾ। ਜਿਹੜੀ ਸੱਚਖੰਡ ਦੇਰਘਾਟ ਜਿਹੜੀ ਟ੍ਰੇਨ ਜਾਂਦੀ ਹੈ ਉਹ ਫਿਲੌਰ ਰੁਕਣ ਨੂੰ ਕਿਹਾ। ਆਦਮਪੁਰ ਜਿਹੜੀ ਹੁਸ਼ਿਆਰਪੁਰ ਤੋਂ ਦਿੱਲੀ ਜਿਹੜੀ ਨਵੀਂ ਟ੍ਰੇਨ ਚੱਲੀ ਹੈ ਉਹਦਾ ਹਾਲਟ ਕਿਹਾ। ਔਰ ਨਕੋਦਰ ਵਾਸਤੇ ਕੋਈ ਵੀ ਇੱਕ ਸੁਪਰ ਫਾਸਟ ਜਾਂ ਜਿਹੜੀ ਹੈ ਉਹ ਗੱਡੀ ਰੋਕਣ ਵਾਸਤੇ ਟ੍ਰੇਨ ਉਹਨਾਂ ਨੂੰ ਕਿਹਾ। ਇਹ ਗੱਲਾਂ ਉਹਨਾਂ ਮੈਂ ਧਿਆਨ ਵਿੱਚ ਲਿਆਂਦੀਆਂ ਕਿ ਫੌਰੀ ਤੌਰ ਤੇ।
ਸਰ, ਇੰਨੇ ਇਸ ਤੋਂ ਇਲਾਵਾ ਜੇ ਤੁਹਾਨੂੰ ਲੱਗਦਾ ਕਿ ਕੁਝ ਡਿਮਾਂਡ ਰਹਿ ਜਾਣਗੇ ਫਿਰ ਕੀ ਆਪਸ ਨੇ?
ਇੱਕ ਸੂਚੀ ਪਿੰਡ ਸੂਚੀ ਪਿੰਡ ਜਿਹੜਾ ਜਿੱਥੇ ਕਿ ਇੰਡੀਅਨ ਆਇਲ ਦਾ ਬਹੁਤ ਵੱਡਾ ਹੱਬ ਹੈ, ਉੱਥੇ ਵੀ ਸ਼ੈਲਟਰ ਹੈ ਨਹੀਂਗਾ। ਇੱਕ ਉੱਥੇ ਸਟੈਪ ਓਵਰ ਬ੍ਰਿਜ ਚਾਹੀਦਾ ਔਰ ਇੱਕ ਉੱਥੇ ਰੇਲਵੇ ਜਿਹੜੀ ਆ ਰਿਜ਼ਰਵੇਸ਼ਨ ਜਿਹੜਾ ਕਾਊਂਟਰ।
ਜਿਵੇਂ ਤੁਸੀਂ ਸਾਰੀਆਂ ਡਿਮਾਂਡਸ ਹੈਗੀਆਂ, ਇਸ ਤੋਂ ਬਾਅਦ ਨੈਕਸਟ ਸਟੈਪ ਕੀ ਹੋਏਗਾ ਜੇ ਨਹੀਂ ਕੋਈ ਹੁੰਦੀ?
ਇਹ ਜਿਹੜੀਆਂ ਮੈਂ ਉਹਨਾਂ ਨੂੰ ਦਿੱਤੀਆਂ, ਉਹਨਾਂ ਨੇ ਮੈਨੂੰ ਆਸ਼ਵਾਸਨ ਦਿੱਤਾ ਤੇ ਮੈਂ ਦੇਖਾਂਗਾ ਕੀ ਕਰਦੇ। ਅਗਰ ਨਾ ਹੋਈਆਂ ਜਿਹੜੀਆਂ, ਉਹਨੂੰ ਫਿਰ ਉਹਨਾਂ ਨੂੰ ਪਰਸਿਊ ਕਰਾਂਗੇ। ਰੇਲਵੇ ਮਿਨਿਸਟਰ ਨੂੰ ਮਿਲਾਂਗਾ, ਜੇ ਨਾ ਹੋਈਆਂ then ਮੈਂ ਰੇਲਵੇ ਮਿਨਿਸਟਰ ਨੂੰ ਮਿਲਾਂਗਾ, ਜੇ ਫਿਰ ਵੀ ਨਾ ਹੋਈਆਂ ਫਿਰ ਪਾਰਲੀਮੈਂਟ 'ਚ ਮੁੱਦਾ ਰੱਖਾਂਗੇ।
Thank you.